PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਮਾਈ ਭਾਗੋ ਸੇਵਾ ਸੋਸਾਇਟੀ ਰਜਿਸਟਰਡ ਲਗਾਤਾਰ ਮਾਨਵਤਾ ਦੇ ਭਲੇ ਲਈ ਅਨੇਕ ਪ੍ਰਕਾਰ ਦੀਆਂ ਸੇਵਾਵਾਂ ਨਿਭਾਉਣ ਦੇ ਨਾਲ-ਨਾਲ ਵਾਤਾਵਰਣ ਸਾਫ਼ ਸੁਥਰਾ ਰੱਖਣ ਲਈ ਰੁੱਖ ਲਗਾਉਣ ਅਤੇ ਉਹਨਾਂ ਦੀ ਸੰਭਾਲ ਕਰਨ ਦੀ ਸੇਵਾ ਸ਼ੁਰੂ ਕੀਤੀ ਗਈ, ਜਿਸ ਤਹਿਤ ਅੱਜ ਮਾਈ ਭਾਗੋ ਸੇਵਾ ਸੋਸਾਇਟੀ ਗੁਰਦਾਸਪੁਰ ਦੇ ਸੇਵਾਦਾਰ ਮਲਕੀਤ ਸਿੰਘ ਸਮੇਤ ਹੋਰ ਸੇਵਾਦਾਰਾਂ ਵੱਲੋਂ ਵਨ ਵਿਭਾਗ ਧਾਰੀਵਾਲ ਦੀ ਨਰਸਰੀ ਵਿੱਚੋਂ ਵੱਖ-ਵੱਖ ਕਿਸਮ ਦੇ ਕਰੀਬ ਪੰਜ ਸੌ ਬੂਟੇ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਲਿਜਾਏ ਗਏ, ਜਦ ਕਿ ਇਹਨਾਂ ਬੂਟੇ ਲਗਾਉਣ ਦੀ ਸੇਵਾ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਜਾਵੇਗੀ। ਸੇਵਾਦਾਰ ਮਲਕੀਤ ਸਿੰਘ ਨੇ ਦੱਸਿਆ ਕਿ ਮਾਈ ਭਾਗੋ ਸੇਵਾ ਸੁਸਾਇਟੀ ਦੇ ਪ੍ਰਬੰਧਾਂ ਹੇਠ ਅੱਠ ਮੁਫਤ ਸਿਲਾਈ ਸਿਖਲਾਈ ਸੈਂਟਰ ਚੱਲ ਰਹੇ ਹਨ ਅਤੇ ਨੌਵਾਂ ਮੁਫਤ ਸਿਲਾਈ ਸੈਂਟਰ ਦਾ ਉਦਘਾਟਨ ਇਸ ਹਫ਼ਤੇ ਕੀਤਾ ਜਾਵੇਗਾ। ਸੇਵਾਦਾਰਾਂ ਨੇ ਮਾਈ ਭਾਗੋ ਟਰਸਟ ਯੂਕੇ ਦੇ ਚੇਅਰਪਰਸਨ ਮੈਡਮ ਰੁਪਿੰਦਰਜੀਤ ਕੌਰ ਸਮੇਤ ਸਮੁੱਚੇ ਟਰਸਟੀ ਮੈਂਬਰਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਇਹਨਾਂ ਟਰਸਟੀ ਮੈਂਬਰਾਂ ਵੱਲੋਂ ਆਪਣੀ ਨੇਕ ਕਮਾਈ ਦਾ ਦਸਵੰਧ ਭੇਜਦੇ ਹਨ, ਜਿਸ ਨਾਲ ਅਨੇਕ ਪ੍ਰਕਾਰ ਦੀਆਂ ਸੇਵਾਵਾਂ ਜਿਵੇਂ ਲੋੜਵੰਦਾਂ ਨੂੰ ਪੀਣਯੋਗ ਪਾਣੀ ਦੀ ਸੇਵਾ, ਲੋੜਵੰਦ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਲੋੜਵੰਦ ਅਪਾਹਜਾਂ ਨੂੰ ਟਰਾਈਸਾਈਕਲ, ਵੀਲ ਚੇਅਰ ਅਤੇ ਲੋੜਵੰਦ ਮਰੀਜ਼ਾਂ ਦੇ ਇਲਾਜ ਆਦਿ ਦੀਆਂ ਸੇਵਾਵਾਂ ਨਿਰੰਤਰ ਨਿਭਾਈਆਂ ਜਾ ਰਹੀਆਂ ਹਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਮਾਈ ਭਾਗੋ ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਵੱਲੋਂ, ਜਿੱਥੇ ਕਿ ਪਹਿਲਾਂ ਕਾਫੀ ਸਮੇਂ ਤੋਂ ਅਨੇਕ ਪ੍ਰਕਾਰ ਦੀਆਂ ਸੇਵਾਵਾਂ ਕੀਤੀਆਂ ਜਾਂਦੀਆਂ ਹਨ, ਜਿਵੇਂ ਘਰਾਂ ਵਿੱਚ ਪਾਣੀ ਦੇ ਪ੍ਰਬੰਧ, ਸਕੂਲਾਂ ਦਾ ਖਰਚਾ ਬੱਚਿਆਂ ਦਾ, ਹੈਂਡੀਕੈਪ ਵੀਰਾਂ ਨੂੰ ਵੀਲ ਚੇਅਰ, ਟਰਾਈਸਾਈਕਲ, ਰਿਮੋਟ ਵਾਲੀਆਂ ਚੇਅਰਾਂ, ਜਿਹੜੀਆਂ ਅਨੇਕ ਹੀ ਪ੍ਰਕਾਰ ਦੀਆਂ ਸੇਵਾਵਾਂ ਜਿਹੜੀਆਂ ਕਾਫੀ ਸਮੇਂ ਤੋਂ ਕੀਤੀਆਂ ਜਾ ਰਹੀਆਂ। ਹੁਣ ਪੰਜਾਬ ਦੇ ਵਿੱਚ ਵੱਧਦੀ ਹੋਈ ਗਰਮੀ ਨੂੰ ਮੁੱਖ ਰੱਖਦਿਆਂ ਹੋਇਆਂ, ਵਾਤਾਵਰਨ ਨੂੰ ਮੁੱਖ ਰੱਖਦਿਆਂ ਹੋਇਆਂ ਮਾਈ ਭਾਗੋ ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਪਿੰਡਾਂ ਪਿੰਡਾਂ ਦੇ ਵਿੱਚ, ਸਰਕਾਰੀ ਥਾਵਾਂ 'ਤੇ ਜਾਂ ਸ਼ਮਸ਼ਾਨ ਘਾਟਾਂ ਵਿੱਚ, ਸੜਕਾਂ ਦੇ ਉੱਪਰ ਜਿਹੜੇ ਵੱਖ-ਵੱਖ ਪ੍ਰਕਾਰ ਦੇ ਰੁੱਖ ਜਿਹੜੇ ਲਗਾਏ ਜਾਣ। ਤੇ ਅੱਜ ਮਾਈ ਭਾਗੋ ਸੇਵਾ ਟਰਸਟ ਯੂਕਾ ਯੂਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਧਾਰੀਵਾਲ ਦੇ ਸਾਡੇ ਮੇਨ ਜਿਹੜੇ ਆ ਨਗਰ ਕੌਂਸਲ ਜੀ ਪ੍ਰਧਾਨ, ਉਹਨਾਂ ਵੱਲੋਂ ਸਾਨੂੰ ਬੂਟਿਆਂ ਦੀ ਸੇਵਾ ਦਿੱਤੀ ਗਈ ਹੈ। ਤੇ ਅਸੀਂ ਮਾਈ ਭਾਗੋ ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਦਾ ਅਤੇ ਧਾਰੀਵਾਲ ਨਗਰ ਕੌਂਸਲ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਪਣੀ ਨਰਸਰੀ ਵਿੱਚੋਂ ਬੂਟੇ ਦਿੱਤੇ ਆ। ਤੇ ਇਹ ਬੂਟੇ ਅੰਬਾਂ ਦੇ ਬੂਟੇ, ਦਰੇਕਾਂ, ਟਾਹਲੀਆਂ ਅਤੇ ਹੋਰ ਹੀ ਅਨੇਕ ਤਰ੍ਹਾਂ ਦੇ ਫਲਦਾਰ ਛਾਂ ਵਾਲੇ ਬੂਟੇ ਜਿਹੜੇ ਉਹ ਸਾਨੂੰ ਪੰਜ ਸੌ ਬੂਟਾ ਦਿੱਤਾ ਗਿਆ ਆ। ਅਸੀਂ ਮਾਈ ਭਾਗੋ ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਨਗਰ ਕੌਂਸਲ ਦਾ ਧੰਨਵਾਦ ਕਰਦੇ ਹਾਂ ਤੇ ਇਹ ਬੂਟੇ ਆਪਾਂ ਪਿੰਡਾਂ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਾ ਕੇ ਲਗਾਵਾਂਗੇ ਜੀ ਤੇ ਇਹਨਾਂ ਦੀ ਦੇਖਭਾਲ ਵੀ ਜਿਹੜੀ ਉਹ ਆਪਣੀ ਜ਼ਿੰਮੇਵਾਰੀ ਤੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਕੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਵੀ?
ਅਸੀਂ ਵੀ ਹੋਰ ਵੀ ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਨੇ ਜਾਂ ਨੌਜਵਾਨ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਘੱਟ ਤੋਂ ਘੱਟ ਇੱਕ ਜਾਣਾ ਦੋ ਚਾਰ ਬੂਟੇ ਲਾਉਣ ਦੀ ਜ਼ਰੂਰ ਕੋਸ਼ਿਸ਼ ਕਰੇ, ਕਿਉਂਕਿ ਪੰਜਾਬ ਦੇ ਵਿੱਚ ਗਰਮੀ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਰੁੱਖਾਂ ਦਾ ਨੁਕਸਾਨ ਕਾਫੀ ਜ਼ਿਆਦਾ ਕੁਝ ਆਪਾਂ ਅੱਗਾਂ ਲਾ ਕੇ ਪਹਿਲਾਂ ਕਰ ਚੁੱਕੇ ਹਾਂ ਤੇ ਸਾਨੂੰ ਜਿਹੜੇ ਰੁੱਖ ਲਗਾਉਣੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਅੱਜ ਧਾਰੀਵਾਲ ਵਨ ਵਿਭਾਗ ਦੀ ਨਰਸਰੀ ਧਾਰੀਵਾਲ 'ਚ ਪਹੁੰਚੇ ਹਾਂ, ਜਿੱਥੇ ਕਿ ਇਹ ਵੰਨ ਸੁਵੰਨੇ ਜਿਹੜੇ ਰੁੱਖਾਂ ਦੇ ਆ ਬੂਟੇ ਆ ਤੇ ਵੰਨ ਸੁਵੰਨੀਆਂ ਜਿਹੜੀਆਂ ਮਤਲਬ ਵੀ ਰੁੱਖ ਆ, ਚਾਹੇ ਫਲਦਾਰ ਆ, ਹਵਾਦਾਰ ਆ, ਫੁੱਲਦਾਰ ਆ, ਇਹ ਇੱਥੋਂ ਜਿਹੜੇ ਰੁੱਖ ਵਾ, ਕਾਫੀ ਜਿਹੜੀਆਂ ਸੰਸਥਾਵਾਂ ਹੈ, ਸਵੈ ਸੇਵੀ ਸੰਸਥਾ, ਪਿੰਡਾਂ ਦੀਆਂ ਪੰਚਾਇਤਾਂ ਜਿਹੜੇ ਇਹ ਰੁੱਖ ਖੜ ਰਹੇ ਆ। ਤੇ ਇੱਕ ਅੱਜ ਜਿਹੜੀ ਹੈ ਸਮੇਂ ਦੀ ਬੜੀ ਲੋੜ ਆ ਕਿ ਹਰ ਇਨਸਾਨ ਨੂੰ ਰੁੱਖ ਲਗਾਉਣੇ ਚਾਹੀਦੇ ਆ। ਜੇਕਰ ਆਪਾਂ ਜੇ ਅੱਜ ਵੀ ਨਾ ਸੰਭਲੇ, ਨਾ ਰੁੱਖ ਲਗਾਏ, ਤੇ ਸਾਡਾ ਜਿਹੜਾ ਆਉਣ ਵਾਲਾ ਭਵਿੱਖ ਵਾ, ਸਾਡਾ ਆਉਣ ਵਾਲਾ ਜਿਹੜੀ ਪੀੜ੍ਹੀ ਹੈਗੀ ਆ, ਉਹਦੇ ਵਾਸਤੇ ਇੱਥੇ ਜੀਣਾ ਔਖਾ ਹੋ ਜਾਏਗਾ। ਹਰ ਮਨੁੱਖ ਨੂੰ ਜਿਹੜਾ ਨਾ ਆਕਸੀਜਨ ਆਪਣੇ ਮੋਢਿਆਂ ਤੇ ਲੈ ਕੇ ਚੱਲਣਾ ਪੜੇਗਾ। ਇਸ ਵਾਸਤੇ ਸਾਰਿਆਂ ਨੂੰ ਇਹੋ ਹੀ ਬੇਨਤੀ ਆ ਤੇ ਮਾਈ ਭਾਗੋ ਸੇਵਾ ਟਰਸਟ ਯੂਕੇ ਦੇ ਸੇਵਾਦਾਰ ਹੋਣ ਦੇ ਨਾਤੇ ਮੈਂ ਸਾਰੀ ਸੰਗਤਾਂ ਨੂੰ ਅਪੀਲ ਕਰਦਾ ਵਾਂ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ, ਆਪਣਾ ਪੰਜਾਬ ਬਚਾਈਏ, ਆਪਣਾ ਦੇਸ਼ ਬਚਾਈਏ, ਆਪਣੇ ਬੱਚੇ ਬਚਾਈਏ। ਤੇ ਨਾਲ ਨਾਲ ਮੈਂ ਧੰਨਵਾਦ ਕਰਦਾ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਦਾ, ਜਿਨ੍ਹਾਂ ਨੇ ਸਾਡੀ ਸੰਸਥਾ ਨੂੰ ਸਹਿਯੋਗ ਦਿੱਤਾ ਵਾ ਤੇ ਉਹਨਾਂ ਨੇ ਬੂਟੇ ਦਿੱਤੇ ਆ। ਉਹਨਾਂ ਨੇ ਇਹ ਕਿਹਾ ਕਿ ਜੇ ਇਹ ਸੇਵਾ ਪੂਰੀ ਹੋ ਜਾਂਦੀ ਆ, ਹੋਰ ਵੀ ਜਿੰਨੇ ਬੂਟਿਆਂ ਦੀ ਲੋੜ ਪੈਗੀ, ਅਸੀਂ ਤੁਹਾਨੂੰ ਇਹ ਬੂਟਿਆਂ ਦੀ ਸੇਵਾ ਕਰਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।